ਜੋ ਅਨੁਸ਼ਾਸਨਹੀਨਤਾ ਦਾ ਆਰੋਪ ਲਗਾਇਆ ਗਿਆ ਹੈ ਨਾ, ਇਹ ਪਾਰਟੀ ਆਪਣੇ ਆਪ ਦੇ ਵਿੱਚ ਹੀ ਅਨੁਸ਼ਾਸਨਹੀਨ ਹੈ। ਇਸਤੀਫਾ ਦੇਣ ਮਗਰੋਂ, "सर, आप हमारी पार्टी में आ जाइए ना, सर, आप हमारी पार्टी में आ जाइए, आप हमारे ऑफिसर भाई हैं ना।" ਡੇਲੀ ਫੋਨ, ਚਾਹੇ ਰਾਘਵ ਚੱਢਾ ਜੀ, ਚਾਹੇ ਕੇਜਰੀਵਾਲ ਸਾਹਿਬ। ਮੈਂ ਕਿਹਾ ਕਿ ਸਰ, ਰਾਜਨੀਤੀ ਮੇਰੇ ਬਸ ਦੀ ਕੋਈ ਚੀਜ਼ ਨਹੀਂ ਹੈ, ਮੈਨੂੰ ਰਾਜਨੀਤੀ ਦੇ ਵਿੱਚ ਨਹੀਂ ਆਉਣਾ ਹੈ। ਇਹਨਾਂ ਨੇ ਬਹੁਤ ਜ਼ਿਆਦਾ ਮੇਰੇ ਤੇ ਜ਼ੋਰ ਪਾਇਆ ਕਿ ਨਹੀਂ, ਤੁਸੀਂ ਆ ਜਾਓ, ਤੁਸੀਂ ਆ ਜਾਓ। ਜੋ ਗੁਰੂ ਗ੍ਰੰਥ ਸਾਹਿਬ ਵਾਲਾ ਕੇਸ ਹੈ ਨਾ, ਜੋ ਤੁਸੀਂ ਨਹੀਂ ਕਰ ਸਕੇ, ਉਹ ਅਸੀਂ ਕਰਕੇ ਦੇਵਾਂਗੇ ਜੀ। ਸਰਕਾਰ ਬਣੀ 10 ਮਾਰਚ 2022, ਉਸ ਦਿਨ ਤੋਂ ਕੋਈ ਇੱਕ ਵੀ ਕੇਜਰੀਵਾਲ ਸਾਹਿਬ ਦਾ ਤੁਸੀਂ ਟਵੀਟ ਦਿਖਾ ਦਿਓ ਬੇਅਦਬੀ ਦੇ ਬਾਰੇ, ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਬੇਅਦਬੀ ਹੋਈ ਸੀ, ਕੋਈ ਟਵੀਟ ਨਹੀਂ। ਜੋ ਵਾਅਦਾ ਕਰਕੇ ਤੁਸੀਂ ਮੈਨੂੰ ਪਾਰਟੀ ਦੇ ਵਿੱਚ ਲਿਆਂਦਾ ਸੀ ਨਾ, ਉਹ ਵਾਅਦਾ ਪੂਰਾ ਕਰ ਦਿਓ ਬਸ, ਮੈਨੂੰ ਹੋਰ ਕੁਝ ਨਹੀਂ ਚਾਹੀਦਾ ਹੈ। ਔਰ ਇਹਨਾਂ ਨੇ ਇਨਸਾਫ ਦਾ ਗਲਾ ਘੋਂਟ ਦਿੱਤਾ ਜੀ। ਇਹਨਾਂ ਲੋਕਾਂ ਨੇ, ਸਾਡੀ ਪਾਰਟੀ ਦੇ ਜਿਹੜੇ ਲੋਕ ਸੀਗੇ, ਇੱਥੇ ਕਬੂਲ ਕੀਤਾ ਜੀ। ਉਹ ਕਬੂਲਨਾਮਾ ਮੈਂ ਕਹਾਂਗਾ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜੋ ਸਾਡੀ ਤਫਤੀਸ਼ ਦਾ ਸਿੱਟਾ ਸੀ, ਉਹ ਕਬੂਲਨਾਮਾ ਦੇ ਵਿੱਚ ਆ ਗਿਆ ਜੀ। ਜੋ ਰਿਣ ਅੰਮ੍ਰਿਤਸਰ ਦੇ ਲੋਕਾਂ ਨੇ ਮੇਰੇ ਤੇ ਕੀਤਾ, ਜੋ ਅਹਿਸਾਨ ਕੀਤਾ, ਉਹ ਮੈਂ ਉਤਾਰ ਨਹੀਂ ਸਕਦਾ ਪੂਰੀ ਜ਼ਿੰਦਗੀ, ਪੂਰੀ ਜ਼ਿੰਦਗੀ। ਮੈਨੂੰ ਪਠਾਨਕੋਟ ਤੋਂ ਲੈ ਕੇ ਸਮਾਨਾ ਤੱਕ ਦਾ ਮੈਨੂੰ ਯਾਦ ਹੈ ਜ਼ਬਾਨੀ ਕਲਾਮੀ, ਜਦੋਂ ਮੈਂ ਪੁੱਛਦਾ ਸੀ ਕੇਜਰੀਵਾਲ ਸਾਹਿਬ ਨੂੰ ਕਿ ਸਰ, ਮੈਂ ਬਹੁਤ ਜ਼ਿਆਦਾ ਵਾਅਦੇ ਕਰ ਰਿਹਾ। नहीं नहीं, बस आप लिखते जाइए, वायदा भी तो आप ही को पूरा करना है ना। ਹੁਣ ਇਹਨਾਂ ਨੇ 5 ਸਾਲ ਵਾਸਤੇ ਮੈਨੂੰ ਕੱਢਿਆ ਹੈ ਜੀ। ਤੇ ਮੈਂ ਤਾਂ ਹਮੇਸ਼ਾ ਇਹੀ ਕਹਿੰਦਾ ਹਾਂ ਕਿ ਅਸੀਂ 5 ਸਾਲ ਬਾਅਦ ਮਿਲਾਂਗੇ, ਫਿਰ ਚਰਚਾ ਕਰਾਂਗੇ ਕਿ 5 ਸਾਲ ਬਾਅਦ ਕੌਣ ਕਿੱਥੇ ਠਹਿਰਦਾ ਹੈ। ਪਾਰਟੀ ਆਪਣੇ ਆਪ ਦੇ ਵਿੱਚ ਹੀ ਅਨੁਸ਼ਾਸਨਹੀਨ ਹੈ। ਮੈਂ ਤੁਹਾਨੂੰ ਕਹਿ ਰਿਹਾ, ਜੋ ਅਨੁਸ਼ਾਸਨਹੀਨਤਾ ਦਾ ਆਰੋਪ ਲਗਾਇਆ ਗਿਆ ਹੈ ਨਾ, ਇਹ ਪਾਰਟੀ ਆਪਣੇ ਆਪ ਦੇ ਵਿੱਚ ਹੀ ਅਨੁਸ਼ਾਸਨਹੀਨ ਹੈ। ਪਾਰਟੀ ਹੈ ਹੀ ਨਹੀਂ, ਐਗਜ਼ਿਸਟ ਨਹੀਂ ਕਰਦੀ ਹੈ। ਅੱਜ ਗੈਂਗਸਟਰ, ਮਾਫੀਆ ਤੇ ਦੂਸਰੀਆਂ ਪਾਰਟੀਆਂ ਦੇ ਜਿਹੜੇ ਕਚੜੇ ਉਹਨਾਂ ਨੇ ਸੁੱਟਤਾ, ਇਹਨਾਂ ਨੇ ਚੱਕ ਲਿਆ ਜੀ। ਕੋਈ ਨਾ ਕੋਈ ਕੰਸੀਡਰੇਸ਼ਨ ਹੋਗਾ ਤਾਂ ਹੀ ਚੱਕ ਲਿਆ ਜੀ, ਠੀਕ ਹੈ। ਤਾਂ ਉਹਨਾਂ ਦਾ ਦਬਦਬਾ ਹੋ ਗਿਆ ਹੈ। ਰਹੀ ਗੱਲ, ਜਿਸ ਤਰ੍ਹਾਂ ਖੈਰਾ ਸਾਹਿਬ ਨੇ ਕਿਹਾ ਸਵਰਾਜ ਦੀ ਗੱਲ, ਅਸੀਂ ਇਸ ਸਿਧਾਂਤ ਤੇ ਚੱਲਦੇ ਹਾਂ ਜੀ। ਜਦੋਂ ਪਾਰਟੀ ਜੁਆਇਨ ਕੀਤੀ ਨਾ, ਜਦੋਂ ਇੱਕ ਚੀਜ਼ ਹੋਰ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦਾ ਹਾਂ, ਮੈਂ ਆਈਪੀਐਸ ਦੇ ਅਹੁਦੇ ਤੋਂ ਇਸਤੀਫਾ ਦਿੱਤਾ ਸੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੇਸ ਤੇ, ਜੋ ਬਰਗਾੜੀ ਵਾਲਾ ਕੇਸ ਸੀ, ਜਿਸ ਦੀ ਤਫਤੀਸ਼ ਗੋਲੀਕਾਂਡ ਦੀ ਮੈਂ ਕੀਤੀ ਸੀ, ਕੁਐਸ਼ ਹੋ ਗਿਆ, ਮੈਂ ਇਸਤੀਫਾ ਦੇ ਦਿੱਤਾ ਜੀ। ਮੈਂ ਕੋਈ ਰਾਜਨੀਤੀ ਜੁਆਇਨ ਕਰਨ ਵਾਸਤੇ ਜਾਂ ਆਮ ਆਦਮੀ ਪਾਰਟੀ ਜੁਆਇਨ ਕਰਨ ਵਾਸਤੇ ਇਸਤੀਫਾ ਨਹੀਂ ਦਿੱਤਾ ਸੀ। ਇਸਤੀਫਾ ਦੇਣ ਮਗਰੋਂ, "सर, आप हमारी पार्टी में आ जाइए ना, सर, आप हमारी पार्टी में आ जाइए, आप हमारे ऑफिसर भाई हैं ना।" लीजिए जी, ਡੇਲੀ ਫੋਨ, ਚਾਹੇ ਰਾਘਵ ਚੱਢਾ ਜੀ, ਚਾਹੇ ਕੇਜਰੀਵਾਲ ਸਾਹਿਬ। ਮੈਂ ਕਿਹਾ ਕਿ ਸਰ, ਰਾਜਨੀਤੀ ਮੇਰੇ ਬਸ ਦੀ ਕੋਈ ਚੀਜ਼ ਨਹੀਂ ਹੈ, ਮੈਨੂੰ ਰਾਜਨੀਤੀ ਦੇ ਵਿੱਚ ਨਹੀਂ ਆਉਣਾ ਹੈ। ਇਹਨਾਂ ਨੇ ਬਹੁਤ ਕੰਪੈਲ ਕੀਤਾ, ਇਮੋਸ਼ਨਲੀ ਕੰਪੈਲ ਕੀਤਾ। ਫਿਰ ਇੱਕ ਵਾਰੀ ਇਸ ਤਰ੍ਹਾਂ ਆਇਆ, ਜੂਨ ਦਾ ਮਹੀਨਾ ਸੀ, ਇਹਨਾਂ ਨੇ ਬਹੁਤ ਜ਼ਿਆਦਾ ਮੇਰੇ ਤੇ ਜ਼ੋਰ ਪਾਇਆ ਕਿ ਨਹੀਂ, ਤੁਸੀਂ ਆ ਜਾਓ, ਤੁਸੀਂ ਆ ਜਾਓ, ਜੋ ਗੁਰੂ ਗ੍ਰੰਥ ਸਾਹਿਬ ਵਾਲਾ ਕੇਸ ਹੈ ਨਾ, ਜੋ ਤੁਸੀਂ ਨਹੀਂ ਕਰ ਸਕੇ, ਉਹ ਅਸੀਂ ਕਰਕੇ ਦੇਵਾਂਗੇ ਜੀ, ਔਰ ਤੁਸੀਂ ਆਪਣੇ ਕਲਮੀ ਕਰੋਗੇ। ਔਰ ਇਹ ਮੇਰੀ ਜੁਆਇਨਿੰਗ ਵਾਲੇ ਦਿਨ ਮਾਨ ਸਾਹਿਬ ਦਾ ਬਿਆਨ ਦੇਖੋ, ਭਗਵੰਤ ਮਾਨ ਦਾ ਜਾਂ ਕੇਜਰੀਵਾਲ ਸਾਹਿਬ ਦਾ ਬਿਆਨ YouTube ਤੇ ਵੀ ਮੌਜੂਦ ਹੈ, ਮੇਰੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਵੀ ਮੌਜੂਦ ਹੈ। ਇਹਨਾਂ ਸਾਰਿਆਂ ਨੇ ਇਹੀ ਕਿਹਾ ਕਿ ਉਹ ਤੁਸੀਂ ਆਪਣੀ ਕਲਮੀ ਇਨਸਾਫ ਦੋਗੇ ਪੰਜਾਬੀਆਂ ਨੂੰ। ਤਾਂ ਦੇਖੋ, ਜਿਸ ਤਰ੍ਹਾਂ ਬਾਕੀ ਸਾਰੇ ਪੰਜਾਬੀ, ਮਤਲਬ ਜੋ ਇਹ ਗੱਲ ਸੁਣ ਕੇ ਸਾਰਿਆਂ ਦੇ ਮਨ ਦੇ ਵਿੱਚ ਜੋ ਹੁੰਦਾ ਹੈ, ਮੇਰੇ ਮਨ ਦੇ ਵਿੱਚ ਵੀ ਆ ਗਿਆ ਕਿ ਚਲੋ ਜਦੋਂ ਇਨਸਾਫ ਮਿਲਣਾ ਹੀ ਹੈ ਤਾਂ ਅਸੀਂ ਪਾਰਟੀ ਜੁਆਇਨ ਕਰ ਲੈਂਦੇ ਹਾਂ। ਤਾਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਕੇਸ ਦੇ ਇਨਸਾਫ, ਇੱਕ ਕੜੀ ਹੈ ਮੇਰੇ ਤੇ ਆਮ ਆਦਮੀ ਪਾਰਟੀ ਦੇ ਵਿੱਚ, ਸਿਰਫ ਇੱਕ ਕੜੀ ਹੈ ਜੀ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਔਰ ਜੋ ਗੋਲੀਕਾਂਡ ਹੋਇਆ ਸੀ ਉਹਦੇ ਇਨਸਾਫ ਦੇ ਬਾਰੇ ਜੀ। ਜਿਸ ਦਿਨ ਤੋਂ ਸਰਕਾਰ ਬਣੀ 10 ਮਾਰਚ 2022, ਉਸ ਦਿਨ ਤੋਂ ਕੋਈ ਇੱਕ ਵੀ ਕੇਜਰੀਵਾਲ ਸਾਹਿਬ ਦਾ ਤੁਸੀਂ ਟਵੀਟ ਦਿਖਾ ਦਿਓ ਬੇਅਦਬੀ ਦੇ ਬਾਰੇ, ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਬੇਅਦਬੀ ਹੋਈ ਸੀ, ਕੋਈ ਟਵੀਟ ਨਹੀਂ। ਸਮਾਂ ਲੈ ਲੈ ਕੇ ਮੈਂ ਜ਼ਰੂਰ ਦਿੱਲੀ ਗਿਆ ਹਾਂ ਕਿ ਮੈਨੂੰ ਕੁਝ ਨਹੀਂ ਚਾਹੀਦਾ ਹੈ, ਮੈਨੂੰ ਕੋਈ ਅਹੁਦਾ ਨਹੀਂ ਚਾਹੀਦਾ ਹੈ। ਜੋ ਅਸੀਂ ਵਾਅਦੇ ਕਰਕੇ ਆਏ ਸੀ, ਜੋ ਵਾਅਦਾ ਕਰਕੇ ਤੁਸੀਂ ਮੈਨੂੰ ਪਾਰਟੀ ਦੇ ਵਿੱਚ ਲਿਆਂਦਾ ਸੀ ਨਾ, ਉਹ ਵਾਅਦਾ ਪੂਰਾ ਕਰ ਦਿਓ ਬਸ, ਮੈਨੂੰ ਹੋਰ ਕੁਝ ਨਹੀਂ ਚਾਹੀਦਾ ਹੈ। ਤੇ ਮਾਨ ਸਾਹਿਬ ਦੇ ਨਾਲ ਵੀ ਮੇਰੀ ਦੋ ਤਿੰਨ ਵਾਰੀ ਮੀਟਿੰਗ ਹੋਈ ਤੇ ਲੇਕਿਨ ਉਸ ਕੇਸ ਨੂੰ ਤਾਂ ਦੇਖੋ, ਜਿੰਨਾ ਜ਼ਿਆਦਾ ਖਰਾਬ ਪਿਛਲੀਆਂ ਸਰਕਾਰਾਂ ਨੇ ਕੀਤਾ, ਉਸ ਨਾਲੋਂ 10 ਗੁਣਾ ਜ਼ਿਆਦਾ। ਤੁਸੀਂ ਦੇਖੋ, ਜੋ ਮੁਕੱਦਮਾ ਹੈ ਫਰੀਦਕੋਟ ਜ਼ਿਲ੍ਹਾ ਅਦਾਲਤ ਦਾ ਮੁਕੱਦਮਾ, ਅਸੀਂ ਜਦੋਂ ਇਨਵੈਸਟੀਗੇਸ਼ਨ ਵਾਸਤੇ ਜਾਂਦੇ ਸੀ ਤੇ ਲੋਕੀ ਆਪਣੇ ਪਿੰਡ ਤੋਂ ਚੱਲ ਕੇ ਫਰੀਦਕੋਟ ਜ਼ਿਲ੍ਹਾ ਹੈੱਡਕੁਆਟਰ ਤੱਕ ਨਹੀਂ ਆ ਪਾਉਂਦੇ ਸੀ। ਅਸੀਂ ਜਾ ਕੇ ਪਿੰਡਾਂ ਦੇ ਵਿੱਚ ਬਿਆਨ ਲਿਖਦੇ ਸੀ। ਉਹ ਲੋਕ ਫਰੀਦਕੋਟ ਦੇ ਪਿੰਡਾਂ ਤੋਂ ਜਾ ਕੇ ਚੰਡੀਗੜ੍ਹ ਜ਼ਿਲ੍ਹਾ ਅਦਾਲਤ ਦੇ ਵਿੱਚ ਜਾ ਕੇ ਆਪਣਾ ਬਿਆਨ ਕਿਸ ਤਰ੍ਹਾਂ, 3 ਦਿਨ ਜੀ, ਇੱਕ ਦਿਨ ਜਾਣਾ, ਇੱਕ ਦਿਨ ਬਿਆਨ ਔਰ ਇੱਕ ਦਿਨ ਵਾਪਸੀ ਜੀ। ਔਰ ਕਈ ਸਾਰੇ ਲੋਕਾਂ ਨੂੰ, ਜ਼ਿਆਦਾਤਰ ਜਿਹੜੇ ਗਵਾਹ ਨੇ ਉਹ ਸਾਰੇ ਤਕਰੀਬਨ ਗਰੀਬ ਪਰਿਵਾਰਾਂ ਤੋਂ ਨੇ ਜੀ। ਤਾਂ ਉਹਨਾਂ ਨੂੰ ਇੰਡਿਊਸ ਕਰਨਾ, ਉਹਨਾਂ ਨੂੰ ਲੋਭ ਲਾਲਚ ਦੇਣਾ, ਕਈਆਂ ਨੂੰ ਤਾਂ ਦੇਖੋ ਰਿਕਾਰਡ ਦੇਖੋਗੇ ਨਾ ਤਾਂ ਪੈਸੇ ਦੇ ਕੇ ਅੰਡਰ ਹੈਂਡ, ਉਹਨਾਂ ਨੂੰ ਵੀ ਨਹੀਂ ਪਤਾ ਹੈ, ਬਾਹਰ ਦਾ ਉਹਨਾਂ ਦਾ ਵੀਜ਼ਾ ਵਗੈਰਾ ਲਗਵਾ ਕੇ ਭੇਜ ਦਿੱਤਾ ਗਿਆ ਕਿ ਉਹ ਆਉਣਗੇ ਨਹੀਂ। ਠੀਕ ਹੈ, ਇਨਸਾਫ ਤਾਂ ਮਿਲਣਾ ਨਹੀਂ ਹੈ। ਔਰ ਇਹਨਾਂ ਨੇ ਇਨਸਾਫ ਦਾ ਗਲਾ ਘੋਂਟ ਦਿੱਤਾ ਜੀ, ਇਹਨਾਂ ਲੋਕਾਂ ਨੇ। ਸਾਡੀ ਪਾਰਟੀ ਦੇ ਜਿਹੜੇ ਲੋਕ ਸੀਗੇ ਵਿਧਾਨ ਸਭਾ ਦੇ ਵਿੱਚ, ਇੱਕ ਤਾਂ ਮੈਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਗਿਆ। ਜਦੋਂ ਮੈਂ ਜ਼ੀਰੋ ਆਵਰ ਦੇ ਵਿੱਚ ਜਾਂ ਕਿਸੇ ਤਰੀਕੇ ਦੇ ਨਾਲ ਕੋਸ਼ਿਸ਼ ਕੀਤੀ ਤਾਂ ਮਿੰਟ, 2 ਮਿੰਟ, 4 ਮਿੰਟ ਬੋਲ ਕੇ ਚਲੋ, ਲੇਕਿਨ ਮੈਂ ਕਰਕਸ ਦੱਸਿਆ ਜੀ ਕਿ ਇਹ ਚੀਜ਼ ਹੈ। ਜੇਕਰ 28 ਅਗਸਤ 2018 ਨੂੰ ਕਾਂਗਰਸ ਸਰਕਾਰ ਦੇ ਵੇਲੇ ਇੱਕ ਪੂਰੇ ਦਿਨ ਦੀ ਬਹਿਸ ਹੋ ਸਕਦੀ ਹੈ ਔਰ ਉਸ ਤੋਂ ਬਾਅਦ ਹੀ ਐਸਆਈਟੀ ਜਿਹੜੀ ਬਣੀ ਸੀ, 28 ਅਗਸਤ 2018 ਨੂੰ ਇੱਕ ਪੂਰੇ ਦਿਨ ਦੀ ਬਹਿਸ ਹੋਈ ਸੀ, ਠੀਕ ਹੈ ਨਾ? ਖੈਰਾ ਸਾਹਿਬ ਵੀ ਉਦੋਂ ਐਮਐਲਏ ਸੀਗੇ ਔਰ ਉਸ ਤੋਂ ਬਾਅਦ ਐਸਆਈਟੀ ਬਣੀ ਸੀ, ਠੀਕ ਹੈ ਜੀ। ਐਸਆਈਟੀ ਦੇ ਵਿੱਚ ਮੈਂ ਵੀ ਸੀਗਾ ਜੀ। ਜੋ ਐਸਆਈਟੀ ਬਣੀ, ਅਸੀਂ ਤਫਤੀਸ਼ ਕਰਨੀ ਸ਼ੁਰੂ ਕੀਤੀ। ਚਲੋ, ਜਿਸ ਤਰ੍ਹਾਂ ਵੀ ਹੋਇਆ, ਜੋ ਜੋ ਦੋਸ਼ੀ ਸੀਗੇ, ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ। ਗੱਲ ਆ ਕੇ ਅੜ ਗਈ ਸੀਗੀ ਜੋ ਵੱਡੇ ਪਰਿਵਾਰ ਵਾਲੇ ਨੇ, ਜਿਨ੍ਹਾਂ ਨੇ 2 ਦਸੰਬਰ 2024 ਨੂੰ, 6 ਮਹੀਨਾ ਪਹਿਲਾਂ ਇੱਥੇ ਕਬੂਲ ਕੀਤਾ ਜੀ। ਉਹ ਕਬੂਲਨਾਮਾ ਮੈਂ ਕਹਾਂਗਾ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜੋ ਸਾਡੀ ਤਫਤੀਸ਼ ਦਾ ਸਿੱਟਾ ਸੀ, ਉਹ ਕਬੂਲਨਾਮਾ ਦੇ ਵਿੱਚ ਆ ਗਿਆ ਜੀ। ਤੇ ਜੋ ਅਸੀਂ ਕਾਰਵਾਈ ਕੀਤੀ ਉਹਦੇ ਉੱਤੇ, ਦੇਖੋ, ਮੈਂ ਪਹਿਲਾਂ ਤੋਂ ਹੀ ਕਹਿ ਰਿਹਾ ਸੀ ਜਦੋਂ ਮੈਂ ਰਿਜ਼ਾਈਨ ਦਿੱਤਾ ਸੀ ਕਿ ਮੇਰੀ ਅਪੀਲ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਹੈ, ਤਾਂ ਉਸ ਅਦਾਲਤ ਤੋਂ ਪੰਜਾਬੀਆਂ ਨੂੰ ਇਨਸਾਫ ਮਿਲ ਗਿਆ ਜੀ। ਹੁਣ ਬਾਕੀ ਅਦਾਲਤ ਦੇ ਵਿੱਚ ਕੀ ਹੁੰਦਾ ਹੈ, ਕੀ ਨਹੀਂ ਹੁੰਦਾ ਹੈ, ਸਾਡਾ ਮਤਲਬ ਉਹਦੇ ਨਾਲ ਕੋਈ ਬਹੁਤ ਜ਼ਿਆਦਾ ਅਸੀਂ ਨਹੀਂ ਕਰ ਸਕਦੇ, ਕਿਉਂਕਿ ਜੋ ਅਸੀਂ ਕੀਤਾ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ, ਉਹ ਸਾਬਿਤ ਹੋ ਗਿਆ ਕਿ ਇਹ ਸਹੀ ਹੈ। ਫਿਰ ਅਸੀਂ ਆਉਂਦੇ ਹਾਂ ਇਸ ਮੁੱਦੇ ਦੇ ਉੱਤੇ ਜੀ, ਜੋ ਮੇਰੇ ਉੱਤੇ ਕਾਰਵਾਈ ਹੋਈ ਹੈ ਪਾਰਟੀ ਵੱਲੋਂ। ਮੈਨੂੰ ਅੰਮ੍ਰਿਤਸਰ ਦੇ ਲੋਕਾਂ ਨੇ 5 ਸਾਲ ਵਾਸਤੇ ਐਮਐਲਏ ਬਣਾਇਆ ਹੈ, 5 ਸਾਲ ਵਾਸਤੇ ਐਮਐਲਏ ਬਣਾਇਆ। ਮੇਰਾ ਤੁਸੀਂ ਕੋਈ ਵੀ YouTube ਤੇ, ਸੋਸ਼ਲ ਮੀਡੀਆ, Facebook ਤੇ ਦੇਖ ਲਓ, ਮੈਂ ਅੰਮ੍ਰਿਤਸਰ ਦੇ ਵਿੱਚ ਕਿਸੇ ਹੋਰ ਦੇ ਨਾਂ ਤੇ ਮੈਂ ਵੋਟ ਮੰਗਣ ਵਾਸਤੇ ਨਹੀਂ ਗਿਆ ਜੀ, ਠੀਕ ਹੈ। ਲੋਕਾਂ ਨੇ ਪ੍ਰੇਮ ਪਿਆਰ ਕਰਕੇ, ਮੈਂ ਇੱਕੋ ਚੀਜ਼ ਬੋਲਦਾ ਹੁੰਦਾ ਸੀ ਕਿ ਮੇਰਾ ਇਲੈਕਸ਼ਨ ਅੰਮ੍ਰਿਤਸਰ ਦੇ ਲੋਕ ਲੜ ਰਹੇ ਨੇ, ਅੰਮ੍ਰਿਤਸਰ ਮੇਰਾ ਇੱਕ ਪਰਿਵਾਰ ਹੈ, ਤੇ ਪਰਿਵਾਰਿਕ ਤੌਰ ਤੇ ਮੈਂ ਇਲੈਕਸ਼ਨ ਲੜਿਆ ਜੀ ਔਰ ਰਿਕਾਰਡ ਵੋਟਾਂ ਦੇ ਨਾਲ। ਅੰਮ੍ਰਿਤਸਰ ਨਾਰਥ ਦਾ ਤੁਸੀਂ ਦੇਖੋਗੇ, ਰਿਕਾਰਡ ਮਾਰਜਿਨ ਦੇ ਨਾਲ ਮੈਂ ਹੁਣ ਤੱਕ ਦੇ ਇਤਿਹਾਸ ਦੇ ਵਿੱਚ, ਠੀਕ ਹੈ ਕਿ ਨਹੀਂ, ਰਿਕਾਰਡ ਮਾਰਜਿਨ ਦੇ ਨਾਲ ਮੈਂ ਜਿੱਤ ਗਿਆ। ਤਾਂ ਕਿਸੇ ਦਾ ਅਹਿਸਾਨ ਮੇਰੇ ਤੇ ਨਹੀਂ ਹੈ ਜੀ। ਅਹਿਸਾਨ ਹੈ ਤਾਂ ਉਹ ਅੰਮ੍ਰਿਤਸਰ ਦੇ ਲੋਕਾਂ ਦਾ ਅਹਿਸਾਨ ਹੈ, ਪੰਜਾਬ ਦੇ ਲੋਕਾਂ ਦਾ ਅਹਿਸਾਨ ਹੈ। ਔਰ ਮੈਂ ਜਿਸ ਦਿਨ ਫਸਟ ਟਾਈਮ ਗਿਆ ਵਿਧਾਨ ਸਭਾ, ਉਸ ਦਿਨ ਵੀ ਕਿਹਾ ਕਿ ਇਹ ਰਿਣ ਮੈਂ ਉਤਾਰ ਨਹੀਂ ਸਕਦਾ ਹਾਂ। ਜੋ ਰਿਣ ਅੰਮ੍ਰਿਤਸਰ ਦੇ ਲੋਕਾਂ ਨੇ ਮੇਰੇ ਤੇ ਕੀਤਾ, ਜੋ ਅਹਿਸਾਨ ਕੀਤਾ, ਉਹ ਮੈਂ ਉਤਾਰ ਨਹੀਂ ਸਕਦਾ ਹਾਂ ਪੂਰੀ ਜ਼ਿੰਦਗੀ, ਪੂਰੀ ਜ਼ਿੰਦਗੀ। ਨਾ ਹੀ ਉਤਾਰਨ ਦੀ ਮੈਂ ਕੋਸ਼ਿਸ਼ ਕਰਾਂਗਾ, ਭਾਵੇਂ ਜਿੰਨਾ ਮਰਜ਼ੀ ਕੰਮ ਕਰਾ ਲਵਾਂ। ਇੱਕ ਪਿਆਰ ਹੈ ਜੀ, ਇੱਕ ਮੁਹੱਬਤ ਹੈ ਜੀ, ਇੱਕ ਟਰਸਟ ਹੈ ਜੀ। ਹੁਣ ਚਲੋ, ਮੇਰਾ ਕਿਸੇ ਤੇ ਮਤਲਬ ਕਿਸੇ ਲੀਡਰ ਦਾ ਮੇਰੇ ਤੇ ਕੋਈ ਅਹਿਸਾਨ ਨਹੀਂ ਹੈ ਜੀ, ਠੀਕ ਹੈ। ਮੈਂ ਹੀ ਪਠਾਨਕੋਟ ਤੋਂ ਲੈ ਕੇ ਪਟਿਆਲਾ, ਸਮਾਨਾ ਤੱਕ ਪਿੰਡ ਪਿੰਡ ਜਾ ਕੇ ਜੀ, ਕਸਬੇ ਕਸਬੇ ਦੇ ਵਿੱਚ ਜਾ ਕੇ ਮੈਂ ਚੋਣ ਪ੍ਰਚਾਰ ਕੀਤਾ, ਬਹੁਤ ਸਾਰੇ ਵਾਅਦੇ ਕੀਤੇ ਜੀ। ਮੈਨੂੰ ਦੁੱਖ ਹੈ, ਮੈਨੂੰ ਪਠਾਨਕੋਟ ਤੋਂ ਲੈ ਕੇ ਸਮਾਨਾ ਤੱਕ ਦਾ ਮੈਨੂੰ ਯਾਦ ਹੈ ਜ਼ਬਾਨੀ ਕਲਾਮੀ, ਜਦੋਂ ਮੈਂ ਪੁੱਛਦਾ ਸੀ ਕੇਜਰੀਵਾਲ ਸਾਹਿਬ ਨੂੰ ਕਿ ਸਰ, ਮੈਂ ਬਹੁਤ ਜ਼ਿਆਦਾ ਵਾਅਦੇ ਕਰ ਰਿਹਾ ਹਾਂ। नहीं नहीं, बस आप लिखते जाइए, वायदा भी तो आप ही को पूरा करना है ना, ਵਾਇਦਾ ਵੀ। ਤਾਂ ਮੈਨੂੰ ਤਾਂ ਅੱਜ ਵੀ ਯਾਦ ਵੀ ਹੈ ਔਰ ਲਿਖਤੀ ਰੂਪ ਦੇ ਵਿੱਚ ਵੀ ਹੈ। ਜਦੋਂ ਮੈਂ ਜਾਂਦਾ ਹਾਂ ਨਾ ਪਠਾਨਕੋਟ, ਤਾਂ ਲੋਕੀ ਪੁੱਛਦੇ ਨੇ, ਇੱਕ ਨਰੋਟ ਜੈਮਲ ਸਿੰਘ ਏਰੀਆ ਹੈ, ਖੈਰਾ ਸਾਹਿਬ ਨੂੰ ਪਤਾ ਹੈ, ਮੈਂ ਉੱਥੇ ਵਾਅਦਾ ਕਰਕੇ ਆਇਆ ਸੀ ਕਿ ਸਰਕਾਰੀ ਸ਼ੂਗਰ ਮਿਲ ਅਸੀਂ ਲਗਾਵਾਂਗੇ। ਦੇਖੋ, ਮੈਂ ਐਸਐਸਪੀ, ਆਈਜੀ, ਡੀਆਈਜੀ ਤਕਰੀਬਨ ਸਾਰੇ ਪੰਜਾਬ ਦੇ ਵਿੱਚ ਰਿਹਾ ਹਾਂ, ਤਾਂ ਮੈਨੂੰ ਮੇਰੇ ਬਾਰੇ ਸਾਰੇ ਪੰਜਾਬ ਨੂੰ ਪਤਾ ਹੈ ਤੇ ਮੈਨੂੰ ਪੰਜਾਬ ਦੇ ਹਰ ਏਰੀਏ ਦੇ ਬਾਰੇ ਪਤਾ ਹੈ। ਤਾਂ ਮੈਨੂੰ ਪਤਾ ਸੀ ਕਿ ਨਰੋਟ ਦਾ ਏਰੀਆ ਹੈ, ਇੱਥੇ ਲੋਕੀ ਸ਼ੂਗਰ ਕੇਨ ਬਹੁਤ ਜ਼ਿਆਦਾ ਮਤਲਬ ਬੀਜਦੇ ਨੇ, ਲੇਕਿਨ ਇਹਨਾਂ ਨੂੰ ਟਾਂਡੇ ਲੈ ਕੇ ਜਾਣਾ ਪੈਂਦਾ ਹੈ, ਪੈਸਾ ਵੀ ਟਾਈਮ ਤੇ ਨਹੀਂ ਮਿਲਦਾ ਹੈ। ਉੱਥੇ ਇਲੈਕਸ਼ਨ ਦੇ ਦੌਰਾਨ ਮੈਂ ਬੋਲ ਕੇ ਆਇਆ ਸੀ। ਤਾਂ ਹੁਣ ਮਹੀਨਾ ਡੇਢ ਮਹੀਨਾ ਪਹਿਲਾਂ ਮੈਂ ਉਧਰ ਗਿਆ ਸੀ ਕਿਸੇ ਨੂੰ ਮਿਲਣ ਵਾਸਤੇ, ਤੇ ਕਿਸੇ ਨੇ ਕਿਹਾ ਕਿ ਤੁਹਾਡੀ ਸ਼ੂਗਰ ਮਿਲ ਕਿੱਥੇ ਗਈ ਜੀ? ਮੈਂ ਗੱਡੀ ਦੇ ਵਿੱਚ ਇੱਕ ਫਾਈਲ ਸੀਗੀ, ਮੈਂ ਕੱਢ ਕੇ ਲਿਆ ਕੇ ਮੈਂ ਦਿਖਾ ਦਿੱਤੀ ਕਿ ਦੇਖੋ, ਮੇਰਾ ਵਾਅਦਾ ਸੀ, ਇਹ ਪ੍ਰਸ਼ਨ ਮੈਂ ਵਿਧਾਨ ਸਭਾ ਦੇ ਵਿੱਚ ਕੀਤਾ ਸੀ। ਸਾਡੇ ਕੋਲ ਇਹੀ ਅਖਤਿਆਰ ਹੈ ਬਤੌਰ ਐਮਐਲਏ, ਜੇਕਰ ਅਸੀਂ ਡਿਸੀਜਨ ਮੇਕਿੰਗ ਦੇ ਵਿੱਚ ਨਹੀਂ ਹਾਂ ਤਾਂ ਸਾਡੇ ਕੋਲ ਇਹੀ ਪਾਵਰ ਹੈ। ਮੈਂ ਕਿ ਆਹ ਦੇਖੋ, ਮੈਂ ਤਾਂ ਡਿਮਾਂਡ ਰੱਖ ਦਿੱਤੀ ਵਿਧਾਨ ਸਭਾ ਦੇ ਵਿੱਚ, ਮੰਤਰੀ ਸਾਹਿਬ ਜੇਕਰ ਨਾ ਕਰ ਰਹੇ ਨੇ, ਲੇਕਿਨ ਮੇਰੇ ਖਾਤੇ ਦੇ ਵਿੱਚ ਹਮੇਸ਼ਾ ਰਹੇਗਾ। ਜਿਸ ਦਿਨ ਤੁਸੀਂ ਮੈਨੂੰ ਐਬਸੋਲੂਟ ਪਾਵਰ ਦੋਗੇ, ਅਕਾਲ ਪੁਰਖ ਸਾਨੂੰ ਆਸ਼ੀਰਵਾਦ ਦੇਣਗੇ, ਤਾਂ ਅਸੀਂ ਇਹ ਚੀਨੀ ਮਿਲ ਤੁਹਾਨੂੰ ਇੱਥੇ ਦੇਵਾਂਗੇ ਜੀ। ਠੀਕ ਹੈ, ਅੱਜ ਵੀ ਮੇਰੇ ਕੋਲ ਮੌਜੂਦ ਹੈ, ਠੀਕ ਹੈ ਨਾ? ਤਾਂ ਅਸੀਂ ਆਪਣਾ ਕੰਮ ਬਖੂਬੀ ਕਰ ਰਹੇ ਹਾਂ, ਬਾਕੀ ਇਹ ਜੋ ਮਰਜ਼ੀ ਕਰਨ, ਕਰਦੇ ਰਹਿਣ ਜੀ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਰਹੀ ਗੱਲ, ਦੁਬਾਰਾ ਮੈਂ ਇਹੀ ਕਹਾਂਗਾ ਕਿ ਅਸੀਂ ਹਮੇਸ਼ਾ ਤੋਂ ਆਮ ਆਦਮੀ ਪਾਰਟੀ ਦੇ ਜਿਹੜੇ ਮੂਲਭੂਤ ਸਿਧਾਂਤ ਨੇ, ਉਹਨਾਂ ਸਿਧਾਂਤਾਂ ਤੇ ਪਹਿਰਾ ਦੇ ਰਹੇ ਹਾਂ ਜੀ। ਜਿੰਨੇ ਵੀ ਚੰਗੇ ਲੋਕ ਸੀਗੇ, ਕਾਰਜਕਰਤਾ, ਵੋਲੰਟੀਅਰ, ਅਹੁਦੇਦਾਰ, ਜਿਹੜੇ ਜੋ ਚੰਗੇ ਸੀਗੇ, ਉਹ ਅੱਜ ਦੀ ਤਾਰੀਖ ਦੇ ਵਿੱਚ ਦੇਖੋ, ਜਿਨ੍ਹਾਂ ਨੇ 2022 ਦਾ ਇਲੈਕਸ਼ਨ ਲੜਿਆ ਸੀ ਨਾ, ਸਾਰੇ ਸਾਈਡ ਦੇ ਵਿੱਚ ਨੇ ਜੀ। ਕੁਝ ਤਾਂ ਦੂਸਰੀਆਂ ਪਾਰਟੀਆਂ ਦੇ ਵਿੱਚ ਵੀ ਚਲੇ ਗਏ, ਲੇਕਿਨ ਬਾਕੀ ਉਹ ਸਾਰੇ ਸਾਈਡ ਦੇ ਵਿੱਚ ਨੇ। ਇਹ ਤਾਂ ਮੌਕਾ ਦੱਸੂਗਾ ਤੁਹਾਨੂੰ, ਇਹਨਾਂ ਨੇ 5 ਸਾਲ ਵਾਸਤੇ ਮੈਨੂੰ ਕੱਢਿਆ ਹੈ ਜੀ। ਤਾਂ ਮੈਂ ਤਾਂ ਹਮੇਸ਼ਾ ਇਹੀ ਕਹਿੰਦਾ ਹਾਂ ਕਿ ਅਸੀਂ 5 ਸਾਲ ਬਾਅਦ ਮਿਲਾਂਗੇ, ਫਿਰ ਚਰਚਾ ਕਰਾਂਗੇ ਕਿ 5 ਸਾਲ ਬਾਅਦ ਕੌਣ ਕਿੱਥੇ ਠਹਿਰਦਾ ਹੈ ਜੀ। ਠੀਕ ਹੈ ਜੀ।